ਆ ਮੋਗੇ ਦੇ ਵਿੱਚ ਆ ਜੀ, ਸਾਹਮਣੇ ਆ ਜਾਂਦੀ ਆ ਚੁੰਗੀ ਤੇ ਇਧਰਲੇ ਪਾਸੇ ਆ ਜਾਂਦਾ ਬਾਂਸਲ ਹਸਪੀਟਲ, ਇਧਰਲੇ ਪਾਸੇ ਆਹ ਰਾਹ ਚਲਿਆ ਜਾਂਦਾ ਜੀ ਕਬਾੜ ਬਾਜ਼ਾਰ ਨੂੰ। ਤੇ ਆਹ ਬਾਈ ਸਾਡਾ ਹੈਗਾ ਜੀ ਫੌਜੀ, ਜਿਹਦੀਆਂ ਜਲੇਬੀਆਂ ਬਾਈ ਦੂਰ ਦੂਰ ਤੱਕ ਪੂਰੀਆਂ ਮਸ਼ਹੂਰ ਆ। ਨੇੜੇ ਤੇੜੇ ਪਿੰਡਾਂ ਵਾਲੇ ਸਾਰੇ ਜਦੋਂ ਇਹ ਦੀਵਾਲੀ ਦੁਸਹਿਰਾ ਹੁੰਦਾ, ਲਾਈਨਾਂ ਦੇ ਵਿੱਚ ਲੱਗ ਕੇ ਬਾਈ ਦੀਆਂ ਫੌਜੀ ਦੀਆਂ ਜਲੇਬੀਆਂ ਛਕਣ ਨੂੰ ਫਿਰਦੇ ਰਹਿੰਦੇ ਆ। ਤੇ ਕੰਮ ਚੈੱਕ ਕਰੋ ਕਰਾ ਤੁਸੀਂ ਬੰਦਿਆਂ ਦਾ, ਕੁਆਲਿਟੀ ਚੈੱਕ ਕਰੋ। ਤੇ ਦੇਖੋ ਇੱਧਰ ਕਿੰਨੀਆਂ ਬਾਈ ਮਤਲਬ ਘੈਂਟ ਜਲੇਬੀਆਂ, ਬਿਨਾਂ ਰੰਗ ਤੋਂ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਰੰਗ ਤੋਂ ਬਾਈ ਜਲੇਬੀਆਂ ਕੱਢਦਾ। ਉਹ ਸਾਹਮਣੇ ਬਾਈ ਦਾ ਰੇਟ ਸਾਰਾ ਕੁਝ ਮੈਂਸ਼ਨ ਕੀਤਾ ਹੋਇਆ ਜੀ। ਤੇ ਮੰਨ ਲਾ ਵੀ ਘੈਂਟ ਘੈਂਟ ਗੱਲਬਾਤ ਆ। ਤੇ ਦੇਖੋ ਇੱਧਰ ਕਿੰਨੀਆਂ ਸੋਹਣੀਆਂ, ਕਿੰਨਾ ਸਾਫ਼ ਤੇਲ ਆ ਜਾਂ ਘਿਓ ਆ। ਤੇ ਦੇਖੋ ਇੱਧਰ ਮੰਨ ਲਾ ਵੀ ਪੂਰਾ ਸਾਫ਼ ਸੁਥਰੀ ਚੀਜ਼ ਆ ਬਾਈ। ਮੰਨ ਲਾ ਜਲੇਬੀਆਂ ਜਿਹੜੀਆਂ ਘੈਂਟ ਤਰੀਕੇ ਨਾਲ ਵਧੀਆ ਕੁਰਕਰੀਆਂ ਜਲੇਬੀਆਂ ਬਾਈ ਫੌਜੀ ਆ ਜਿਹੜੀਆਂ ਆਪਾਂ ਨੂੰ ਕੱਢ ਕੇ ਖਵਾਉਂਦਾ ਏ। ਤੇ ਲਾਜ਼ਮੀ ਮੰਨ ਲਾ ਨੇੜੇ ਤੇੜੇ ਜੋ ਵੀ ਦੇਖ ਰਹੇ ਆ ਇਹ ਵੀਡੀਓ ਨੂੰ, ਇੱਕ ਵਾਰ ਲਾਜ਼ਮੀ ਟੇਸਟ ਕਰਕੇ, ਲਾਜ਼ਮੀ ਬਾਈ ਫੌਜੀ ਦੀਆਂ ਜਲੇਬੀਆਂ ਨਾ ਲਾਜ਼ਮੀ ਟੇਸਟ ਕਰਕੇ ਦੱਸਿਓ ਕਿ ਇੱਦਾਂ ਦੀਆਂ ਲੱਗਦੀਆਂ ਤੇ ਕਿਹਨੇ ਕਿਹਨੇ ਖਾਧੀਆਂ, ਕਮੈਂਟਾਂ ਵਿੱਚ ਇਹ ਵੀ ਲਾਜ਼ਮੀ ਦੱਸਿਓ, ਠੀਕ ਹੈ ਜੀ। ਤੇ ਅੱਗੇ ਵੀ ਬਾਈ ਮੰਨ ਲਾ ਇੱਕ ਹੋਰ ਚੀਜ਼ ਬਣਾਉਂਦਾ ਏ। ਆਹ ਦੇਖੋ ਬਾਈ ਦੀ ਮੰਨ ਲਾ ਵੀ ਜੋ ਜਿਹਦੇ ਨਾਲ ਜਲੇਬੀਆਂ ਬਣਾਉਂਦਾ ਏ। ਆਹ ਦੇਖੋ ਇੱਧਰ ਬਾਈ ਦੀ ਬਰਫੀ ਵੀ ਹੈ ਨਾ, ਕਹਿੰਦੇ ਸਿਰਾ ਐਂਡ ਆ। ਸਫਾਈ ਦੇਖੋ ਪਹਿਲਾਂ ਤਾਂ ਤੁਸੀਂ, ਕੋਈ ਮੱਖੀ।